ਅ, ਸਭ ਤੋਂ ਪਹਿਲਾਂ ਅ, ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਾਰੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੀ ਦਾ, ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਅਤੇ ਸਾਡੇ ਹਲਕੇ ਦੀ ਅਗਵਾਈ ਕਰਦੇ ਸਰਦਾਰ ਬਲਦੇਵ ਸਿੰਘ ਜੀ ਖਹਿਰਾ ਜੀ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਦੀ ਸੇਵਾ ਨੂੰ ਦੇਖਦਿਆਂ ਹੋਇਆਂ ਤਾਂ ਮੈਨੂੰ ਪੀਏਸੀ ਦਾ ਜਿਹੜਾ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ। ਮੈਂ ਇਹ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਪੂਰੇ ਸੌ ਸਾਲ ਤੋਂ ਜਿਹੜਾ ਸਾਡਾ ਪਰਿਵਾਰ ਆ, ਬਾਬਾ ਜੀ ਤੋਂ ਲੈ ਕੇ, ਪਿਤਾ ਜੀ ਤੋਂ ਲੈ ਕੇ, ਅਸੀਂ ਸਾਰੇ ਸੌ ਸਾਲ ਤੋਂ ਜਿਹੜੇ ਪਾਰਟੀ ਦੇ ਨਾਲ ਸੇਵਾ ਕਰਦੇ ਹਾਂ ਔਰ ਅੱਗੇ ਵਾਸਤੇ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਕੀ ਮਾਣ ਮਹਿਸੂਸ ਕਰ ਰਹੇ ਆ?
ਬਹੁਤ ਮਾਣ ਆ ਜੀ ਕਿ ਪਾਰਟੀ ਨੇ ਜਿਹੜਾ ਅ, ਸਾਡੇ ਕੰਮਾਂ ਨੂੰ ਦੇਖਦੇ ਹੋਏ ਮਾਣ ਬਖਸ਼ਿਆ ਕਿ ਜਿੱਥੇ ਵੀ ਪਾਰਟੀ ਨੂੰ ਕਦੇ ਵੀ ਲੋੜ ਪਈ ਆ, ਅਸੀਂ ਹਮੇਸ਼ਾ ਹੀ ਚਟਾਨ ਵਾਂਗੂ ਖੜੇ ਹਾਂ ਔਰ ਖੜਦੇ ਰਵਾਂਗੇ। ਦੇਖੋ, ਅਕਾਲੀ ਦਲ ਹੀ ਇੱਕ ਪੰਜਾਬੀਆਂ ਦੀ ਪਾਰਟੀ ਆ। ਬਾਕੀ ਤਾਂ ਆਪਾਂ ਦੇਖਦੇ ਹੀ ਆ, ਕੋਈ ਦਲ ਬਦਲੂ ਦਾ ਦੌਰ ਆ, ਕੋਈ ਜਿੱਧਰ ਨੂੰ ਕੋਈ ਸੂਤ ਲੱਗਦਾ ਉਹ ਲਾਈ ਜਾਂਦੇ ਆ, ਪਰ ਇੱਕ ਅਕਾਲੀ ਦਲ ਹੀ ਆ ਜਿਹੜੀ ਇਹ ਪੰਜਾਬੀਆਂ ਦੀ ਅ, ਪਾਣੀਆਂ ਦੀ ਰਾਖੀ ਆ, ਨੌਜਵਾਨੀ ਦੀ ਰਾਖੀ ਕਰਦੀ ਆ ਔਰ ਅ, ਕਿਸਾਨੀ ਦੀ ਰਾਖੀ ਕਰਦੀ ਆ। ਇਹੀ ਇੱਕ ਪਾਰਟੀ ਆ। ਨੌਜਵਾਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਅ, ਸ਼੍ਰੋਮਣੀ ਅਕਾਲੀ ਦਲ ਸਾਥ ਦਿਓ।
ਪ੍ਰਧਾਨ ਸੁਖਬੀਰ ਬਾਦਲ ਵੀ ਅਮ, ਲੋਕਾਂ ਦੇ ਵਿੱਚ ਵਿਚਰ ਰਹੇ ਹਰ ਰੋਜ਼, ਉਹਦੇ ਬਾਰੇ?
ਦੇਖੋ, ਅ, ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਲੋਕਾਂ ਦੇ ਨਾਲ ਅ, ਜੜ੍ਹ ਤੋਂ ਜੁੜਿਆ ਆ।
ਹੂੰ
ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਸੁਖਬੀਰ ਸਿੰਘ ਬਾਦਲ ਜੀ ਦਿਨ ਰਾਤ ਇੱਕ ਮਿਹਨਤ ਕਰ ਰਹੇ ਆ, ਕਿਉਂਕਿ ਜੋ ਵੀ ਝੂਠ ਦਾ ਪਲੰਦਾ ਜਾਂ ਝੂਠੀਆਂ ਅਫਵਾਹਾਂ ਜਾਂ ਝੂਠੀਆਂ ਨਿਊਜ਼ ਚੈਨਲ ਚਲਾ ਕੇ ਜੋ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਹੁਣ ਲੋਕਾਂ ਦੇ ਸਾਹਮਣੇ ਆ ਰਿਹਾ ਕਿ ਜੋ ਵੀ ਪਾਰਟੀਆਂ ਐਲੀਗੇਸ਼ਨ ਲਾ ਰਹੀਆਂ ਸੀ, ਉਹ ਸਾਰੇ ਝੂਠ ਨਿਕਲਿਆ ਔਰ ਜੋ ਝੂਠੇ ਵਾਅਦੇ ਕੀਤੇ ਸੀ ਦੂਜੀਆਂ ਪਾਰਟੀਆਂ ਨੇ, ਉਹ ਅੱਜ ਲੋਕਾਂ ਦੇ ਸਾਹਮਣੇ ਹੀ ਆ ਗਿਆ। ਜੋ ਪੰਜਾਬ ਦੇ ਹਾਲਾਤ ਆ, ਜੋ ਕਿੰਨਾ ਕਰਜ਼ਾ ਦੋ ਸਾਲ ਦੇ ਵਿੱਚ ਚੱਕ ਲਿਆ, ਇਹ ਸਾਰਿਆਂ ਨੂੰ ਪਤਾ ਕਿ ਪੰਜਾਬ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਦੇਖੋ, ਜਿਹੜਾ ਅ, ਗਰੀਬ ਦੇ ਵਾਸਤੇ ਚੁੱਲ੍ਹਾ ਤਪਾਉਣ ਵਾਸਤੇ, ਢਿੱਡ ਭਰਨ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਇਹ ਅ, ਚਲਾਈ ਸੀਗੀ ਮੁਹਿੰਮ ਔਰ ਜਦੋਂ ਸਾਡੀ ਸਰਕਾਰ ਗਈ ਆ, ਉਸ ਤੋਂ ਬਾਅਦ ਵੱਡੇ ਲੈਵਲ ਦੇ ਉੱਤੇ ਜਿਹੜੇ ਆ ਇਹ ਕਾਰਡ ਕੱਟੇ ਗਏ। ਪਰ ਹੁਣ ਸੁਣਦੇ ਆ ਕਿ ਵੋਟਾਂ ਨੂੰ ਮੁੱਖ ਰੱਖਦੇ ਹੋਏ ਦੇਖਦੇ ਆ ਵੀ ਇਹਨਾਂ ਨੇ ਜਿਹੜੇ ਕਾਰਡ ਰੱਦ ਕੀਤੇ ਸੀ, ਪਰ ਚਾਲੂ ਕਰਨ ਦਾ ਐਲਾਨ ਤਾਂ ਕਰ ਦਿੱਤਾ, ਪਰ ਚਾਲੂ ਨਹੀਂ ਹੋਏ। ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੀ ਅਸਲੀ ਜਿਹੜੀ ਆ ਹੱਕਾਂ ਦੀ ਰਾਖੀ, ਲੋਕਾਂ ਦੀ ਰਾਖੀ ਜਾਂ ਲੋਕਾਂ ਦੀ ਦੇਖਭਾਲ ਸਹੀ ਕਰਨ ਵਾਸਤੇ ਕਿਹੜੀ ਪਾਰਟੀ ਆ।